ਇਟਲੀ ਦਾ ਨਾਂ ਲੈਂਦੇ ਸਾਰ ਅੱਖਾਂ ਅੱਗੇ ਜਿਹੜਾ ਚਮਕ ਆ ਜਾਂਦੀ ਹੈ, ਬੰਦੇ ਨੂੰ ਪਹੁੰਚ ਕੇ ਲੱਗਦਾ ਜਿਵੇਂ ਸਵਰਗ 'ਚ ਆ ਗਿਆ। ਸਾਨੂੰ ਵੀ ਜੀ ਲੱਗਾ ਸੀ। ਸੋ ਏਜੰਟ ਕਹਿ ਰਿਹਾ ਕਿ ਤੁਹਾਡੇ ਪੇਪਰ ਜਮ੍ਹਾਂ ਹੋ ਗਏ ਆ, ਪਰ ਕੋਈ ਪ੍ਰੂਫ ਨਹੀਂ ਦੇ ਰਿਹਾ, ਜਾਂ ਮਾਲਕ ਕਹਿ ਰਿਹਾ ਮੈਂ ਸਿਰਫ ਐਂਟਰੀ ਸਾਡੀ ਕਰਾਉਣੀ ਸੀ, ਮੈਥੋਂ ਕੰਮ ਨਹੀਂ ਆ। ਸੋ ਜੋ ਵੀਰ ਭੈਣ ਭਰਾ 11 ਅਕਤੂਬਰ ਜਾਂ ਉਸ ਤੋਂ ਪਹਿਲਾਂ decreto flussi 2025 ਚ ਆਏ ਆ ਜਾਂ 26 ਚ ਆਉਣ ਦਾ ਸੋਚ ਰਹੇ ਆ, ਵੀਡੀਓ ਉਹਨਾਂ ਵਾਸਤੇ ਆ, ਕਿਉਂਕਿ ਆਪਾਂ ਬਹੁਤ ਲਾਭਦਾਇਕ ਜਾਣਕਾਰੀ ਤੁਹਾਨੂੰ ਸਾਂਝੀ ਕਰਾਂਗੇ। ਸੋ ਜੇ ਤੁਸੀਂ ਇਸ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਵੀਡੀਓ ਥੱਲੇ ਦਿਲ ਬਣਿਆ, ਜਿੰਨੀ ਸਪੋਰਟ ਕਰਨੀ ਚਾਹੋ ਮੈਨੂੰ ਕਰ ਸਕਦੇ ਆ। ਸੋ ਦੋਸਤੋ, ਮੈਂ ਦੱਸਦਾ ਕਿ ਇਟਲੀ ਦੀ ਜਿਹੜੀ ਐਂਟਰੀ ਵਾਲੀ ਵੀਡੀਓ ਆਪਾਂ ਪਿਛਲੀ ਕੀਤੀ ਸੀ, ਉਹ 'ਚ ਮੈਂ ਦੱਸਿਆ ਸੀ ਕਿ 8 ਦਿਨ ਦੇ ਵਿੱਚ ਵਿੱਚ ਜਿਹੜੀ ਐਂਟਰੀ ਕਰਾਉਣੀ ਲਾਜ਼ਮੀ ਆ। ਉਸ ਤੋਂ ਬਾਅਦ ਤੁਸੀਂ ਜਿਹੜੀ ਕਿੱਟ ਜਮ੍ਹਾਂ ਹੋਣੀ ਆ, ਤੇ ਕਈ ਜਗ੍ਹਾ 3 ਤੋਂ 4 ਮਹੀਨੇ ਲੱਗਦੇ ਫਿੰਗਰਾਂ ਦੀ ਤਰੀਕ ਆਉਣ ਨੂੰ, ਤੇ ਕਈ ਜਗ੍ਹਾ 5 ਤੋਂ 8 ਵੀ ਲੱਗ ਜਾਂਦੇ ਆ। ਹੁਣ ਮੁੱਦਾ ਚਾਹੇ ਤੁਸੀਂ 9 ਮਹੀਨੇ ਦੇ ਸਾਲ ਦੇ ਪੇਪਰ ਤੇ ਗਏ ਨਹੀਂ, ਮੁੱਦਾ ਪਹਿਲਾਂ ਇਹ ਆ ਜਾ ਕੇ ਐਂਟਰੀ ਦਾ। ਕਨਵਰਜੇ ਦੇ ਦਮਾਂਦਾ ਵੀਰ ਪੁੱਛਦੇ ਸੀ ਕਿ ਇੱਕ ਇਹ ਵੀ 9 ਮਹੀਨੇ ਦੇ ਪੇਪਰ ਤੇ ਕਿੱਟ ਦੇ ਟਾਈਮ ਲੱਗਣਾ। ਵੀਰੋ, ਇਹ ਉਦੋਂ ਲੱਗਣਾ ਜਾਂ ਤਾਂ ਤੁਸੀਂ 9 ਮਹੀਨੇ ਤੋਂ ਸਾਲ ਦੇ ਪੇਪਰਾਂ ਤੇ ਜਾ ਰਹੇ ਆ, ਜਾਂ ਮਾਲਕ ਜਾਂ ਕੋਈ ਕੰਮ ਬਦਲ ਰਹੇ ਆ, ਉਹ ਕਨਵਰਜ਼ਨ ਦੇ ਦਮਾਂਦਾ ਜਿਹੜਾ ਵਾ ਲੱਗਣਾ ਵਾ। ਪਰ ਹੁਣ ਮੁੱਦਾ ਖੜਦਾ ਕਿ ਮਾਲਕ ਮੁੱਕਰ ਗਿਆ, ਉਹਦੇ ਵਿੱਚ ਤੁਸੀਂ ਇਟਲੀ ਦੀ ਐਮੀਗ੍ਰੇਸ਼ਨ ਤੇ ਪਹੁੰਚ ਕਰ ਸਕਦੇ ਆ ਵਕੀਲ ਰਾਹੀਂ, ਕਿਉਂਕਿ ਤੁਹਾਨੂੰ ਇਟਾਲੀਅਨ ਨਹੀਂ ਆਉਂਦੀ। ਤਾਂ ਕਈ ਪਿਛਲੀ ਵਾਰ ਫਲੂਸੀ ਵਿੱਚ ਇਹੋ ਜਿਹੇ ਬਹੁਤ ਕੇਸ ਹੋਏ ਆ, ਤਾਂ ਐਮੀਗ੍ਰੇਸ਼ਨ ਨੇ ਕਈਆਂ ਨੂੰ ਓਪਨ ਜਿਹੜੇ ਆ ਵਰਕ ਪਰਮਿਟ ਵੀ ਦਿੱਤੇ ਆ, ਜਾਂ ਉਹਨਾਂ ਦਾ ਵੀਜ਼ਾ ਕੀ ਉਹਨਾਂ ਨੂੰ ਮਾਨਤਾ ਦੇ ਦਿੱਤੀ ਹੈ, ਕੋਈ ਮਸਲਾ ਨਹੀਂ ਹੈ, ਤੇ ਮਾਲਕ ਤੇ ਐਕਸ਼ਨ ਹੋਏਗਾ ਬਕਾਇਦਾ ਕਿ ਤੂੰ ਬੰਦਾ ਮੰਗਾਇਆ ਤੇ ਹੁਣ ਤੂੰ ਮੁੱਕਰ ਰਿਹਾ ਵਾ। ਸੋ ਇਹ ਚੀਜ਼ ਜਿਹੜੀ ਆ ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਕਿਉਂਕਿ ਆਪਣੇ ਜਿਹੜੇ ਬੰਦੇ ਆ, ਵੀਰ ਭੈਣ ਭਰਾ ਜਿਹੜੇ ਜਾਂਦੇ ਆ, ਉਹ ਘਬਰਾ ਜਾਂਦੇ ਆ ਕਿ ਸਾਨੂੰ ਖਰੇ ਭਾਸ਼ਾ ਨਹੀਂ ਆਉਂਦੀ, ਜਾਂ ਕਈ ਏਜੰਟ ਡਰਾ ਦਿੰਦੇ ਆ ਵਕੀਲ ਕੋਲ ਨਾ ਜਾਈਂ, ਤੇਰੇ ਪੇਪਰ ਖਰਾਬ ਹੋ ਜਾਣੇ। ਕੋਈ ਪੇਪਰ ਤਾਂ ਵੀਰੋ 8 ਦਿਨ ਪਹੁੰਚ ਕੇ ਜਿਹੜੇ ਆ ਐਂਟਰੀ ਨਹੀਂ ਹੋਈ ਤਾਂ ਖਰਾਬ ਹੋ ਜਾਣੇ ਆ। ਸੋ 8 ਦਿਨ ਚ ਪਹੁੰਚ ਕੇ ਡਾਕਖਾਨਿਓਂ ਫ੍ਰੀ ਕਿੱਟ ਮਿਲਣੀ ਆ, ਮੈਂ ਪਹਿਲਾਂ ਵੀ ਦੱਸ ਚੁੱਕਿਆ। ਕਸਤੂਰੇ ਜਿਹੜੀ ਆ ਪੁਲਿਸ ਐਮੀਗ੍ਰੇਸ਼ਨ ਦਫ਼ਤਰ, ਉਹ ਜਿਹੜੇ ਤੁਹਾਡੇ ਫਿੰਗਰ ਹੋਣੇ ਆ, ਉਹ ਸਾਰਾ ਜਿਹੜਾ ਸਿਸਟਮ ਆ ਜਿਹੜਾ ਚੱਲਣਾ ਵਾ, ਉਹ ਪਿਛਲੀ ਵੀਡੀਓ 'ਚ ਆਪਾਂ ਦੱਸ ਚੁੱਕੇ ਆ, ਤਾਂ ਉਹ ਦੇਖ ਸਕਦੇ ਆ। ਪਰ ਜੇ ਏਜੰਟ ਕਹਿ ਰਿਹਾ ਕਿ ਤੁਹਾਡੀ ਸਬਮਿਸ਼ਨ ਹੱਲੇ ਹੋ ਚੁੱਕੀ ਆ, ਤਾਂ ਤੁਸੀਂ ਸਬਮਿਸ਼ਨ ਜਿਹੜਾ ਵਾ ਪਹਿਲਾਂ ਤਾਂ ਬੰਦਾ ਆਪ ਕਰਾਉਂਦਾ ਜਾ ਕੇ ਕਸਤੂਰੇ, ਜਦੋਂ ਫਿੰਗਰਾਂ ਤੋਂ ਪਹਿਲਾਂ ਡਾਕਖਾਨੇ 'ਚ ਤੁਸੀਂ ਜਾਣਾ ਵਾ। ਕਈ ਵਾਰ ਮਾਲਕ ਕਹਿੰਦਾ ਤੈਨੂੰ ਜਾਣ ਦੀ ਲੋੜ ਨਹੀਂ, ਮੈਂ ਆਪੀ ਕਿੱਟ ਜਮ੍ਹਾਂ ਕਰਾ ਦੂੰਗਾ, ਜਾਂ ਵਕੀਲ ਆਪਣੇ ਬਿਹਾਫ ਤੇ ਡਾਕਖਾਨੇ ਜਾ ਕੇ ਜਮ੍ਹਾਂ ਕਰਾ ਦਿੰਦਾ। ਉਸ ਚੱਕਰ 'ਚ ਤੁਸੀਂ ਏਜੰਟ ਜਿਹੜਾ ਵਾ, ਪਹਿਲਾਂ ਤਾਂ ਇਹ ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ ਕਿ ਜਦੋਂ ਪਿੱਛੋਂ ਆਉਣਾ ਏਜੰਟ ਸੋਲਿਡ ਰੱਖੋ, ਗੱਲ ਕਰਕੇ ਆਓ ਕਿ TRC ਮਿਲੇਗੀ, ਤੇ ਮਾਲਕ ਕੰਮ ਦਵੇਗਾ। ਇਹ ਦੋ ਚੀਜ਼ਾਂ ਬਹੁਤ ਜ਼ਰੂਰੀ ਆ ਜੋ ਤੁਸੀਂ ਉਦੋਂ ਨਹੀਂ ਪੁੱਛਦੇ। ਸਿਰਫ ਚਾਈ ਚਾਈ 14-15 ਲੱਖ ਰੁਪਈਆ ਲਾ ਕੇ 9 ਮਹੀਨਿਆਂ ਦੇ, ਸਾਲ ਦੇ ਪੇਪਰਾਂ ਦੇ ਇਟਲੀ ਆ ਜਾਂਦੇ ਵੀਡੀਓ। ਪੈਸਾ 5 ਸਾਲਾਂ 'ਚ ਐਨੀ ਛੇਤੀ ਪੂਰਾ ਨਹੀਂ ਹੋਣਾ, ਕਿਉਂਕਿ ਜੋ ਕੰਟਰੈਕਟਾਂ 'ਚ ਲਿਖਦੇ ਆ, ਆਪਣੇ ਦੇਸੀ ਵਿੱਚ ਰਲ ਕੇ ਪੈਸੇ ਤੁਹਾਨੂੰ ਘੱਟ ਮਿਲਣੇ ਆ ਤੇ ਉਨੇ ਜੋ ਕੰਟਰੈਕਟ ਲਿਖੇ ਆ ਨਹੀਂ ਮਿਲਣੇ, ਕਿਉਂਕਿ ਜਿਹੜਾ ਮੂਹਰੇ ਵਿੱਚ ਵਿਚੋਲਾ ਪਾਇਆ ਹੁੰਦਾ ਏਜੰਟ, ਏਜੰਟ ਤੋਂ ਅਗਾਂਹ ਜਿਹੜਾ ਬੰਦਾ ਉਹ ਕੰਪਨੀ 'ਚ ਕੰਮ ਕਰਦਾ, ਕੋਈ ਏਜੰਟ ਤਾਂ ਮਾਲਕ ਨੂੰ ਜਾਣਦਾ ਨਹੀਂ ਆ, ਜਾਂ ਕਿਸੇ ਵਕੀਲ ਥਰੂ, ਕੋਈ ਦੇਸੀ ਥਰੂ ਉਹਨੂੰ ਪਤਾ ਲੱਗਾ ਵੀ ਇਹ ਕੰਪਨੀ 'ਚ ਬੰਦੇ ਚਾਹੀਦੇ। ਸੋ ਇਹੋ ਜਿਹੀ ਗੇਮ ਹੁੰਦੀ ਆ ਜਿਹਦੇ ਕਰਕੇ ਲੰਬਾ ਚੌੜਾ ਚੱਕਰ ਪੈ ਜਾਂਦਾ, ਸੋ ਤੁਹਾਡੇ ਪੇਪਰ ਹੋ ਜਾਂਦੇ ਖਰਾਬ। ਸੋ ਇਸ ਕਰਕੇ ਖਿਆਲ ਰੱਖੋ, ਜਦੋਂ ਗੱਲ ਕਰਦੇ ਆ TRC ਤੇ ਕੰਮ ਦੀ ਗੱਲ ਜ਼ਰੂਰ ਕਰੋ, ਕਿਉਂਕਿ 8 ਦਿਨ ਦੇ ਵਿੱਚ ਐਂਟਰੀ ਜੇ ਤੁਹਾਡੀ ਹੋ ਗਈ ਤਾਂ ਵੈਲ ਐਂਡ ਗੁੱਡ ਆ, ਨਹੀਂ ਤਾਂ ਪੇਪਰ ਤੁਹਾਡੇ ਖਰਾਬ ਹੋ ਜਾਣੇ। ਸੋ ਇਸ ਕਰਕੇ ਹੁਣ ਤੁਸੀਂ ਕੀ ਕਰ ਸਕਦੇ ਆ, ਜਾਂ ਤਾਂ ਅਪ੍ਰੈਲ ਤੇ ਮਈ ਵਿੱਚ ਸਿਸਟਮ ਸ਼ਟਡਾਊਨ ਹੋਇਆ ਸੀ ਟੈਕਨੀਕਲੀ, ਮੈਂ ਦੱਸ ਦੇਵਾਂ, ਉਹ ਸਾਰੇ ਮੋਸਟਲੀ ਸ਼ਹਿਰਾਂ 'ਚ ਹੋਇਆ ਸੀਗਾ, ਕੋਈ ਗਲਿਚ ਆ ਗਿਆ ਸੀਗਾ। ਪਰ ਹੁਣ ਵੀ ਜਦੋਂ ਸਬਮਿਸ਼ਨ ਹੋ ਰਹੀ ਆ, ਵੱਡੇ ਮਿਲਾਨੋ, ਰੋਮੇ, ਨਪੋਲੀ ਸਾਈਡ ਜਿਹੜੇ ਸਿਸਟਮਾਂ 'ਚ ਗਲਿਚ ਆ ਰਹੇ, ਕਿਉਂਕਿ ਫਾਈਲ ਜਿਹੜੀਆਂ ਬਹੁਤ ਜ਼ਿਆਦਾ ਹੋ ਗਈਆਂ ਤੇ ਫਾਈਲ ਬੈਕਲੌਗ ਵੀ ਵੱਧਦਾ ਜਾ ਰਿਹਾ, ਜਿਹਦੇ ਕਰਕੇ ਸਿਸਟਮ ਤੇ ਲੋਡ ਹੋਣ ਕਰਕੇ ਗਲਿਚ ਆ ਰਿਹਾ, ਸਮਾਂ ਲੱਗ ਰਿਹਾ ਫਾਈਲ ਜਮ੍ਹਾਂ ਹੋਣ ਨੂੰ। ਤੇ ਜੇ ਮਾਲਕ ਨੇ ਐਂਟਰੀ ਕਰਾਤੀ ਆ ਪਰ ਹੱਲੇ ਕਿੱਟ ਜਮ੍ਹਾਂ ਨਹੀਂ ਹੋ ਰਹੀ, ਤਾਂ ਉਹ 'ਚ ਮਾਲਕ ਦੀ ਕੋਈ ਗਲਤੀ ਨਹੀਂ ਆ। ਕਈ ਜਗ੍ਹਾ ਬਿਲਕੁਲ ਸਿਸਟਮ 'ਚ ਪ੍ਰੋਬਲਮ ਹੈਗੀ ਆ, ਪਰ ਜੇ ਏਜੰਟ ਕਹਿੰਦਾ ਤੁਹਾਡੀ ਸਬਮਿਸ਼ਨ ਹੋ ਗਈ ਹੈ ਤਾਂ ਉਸ ਤੋਂ ਰਸੀਦ ਲਓ, ਕਿਉਂਕਿ ਉਹ ਰਸੀਦ ਤੁਹਾਡੀ ਜਦ ਤੱਕ ਫਿੰਗਰ ਨਹੀਂ ਹੁੰਦੇ ਇੱਕ ਪ੍ਰੂਫ ਆ ਲੀਗਲ ਇਟਲੀ ਵਿੱਚ ਰਹਿਣ ਦਾ। ਤੇ ਜਿਹੜੇ ਤੁਹਾਨੂੰ TRC ਮਿਲਣੀ ਆ, ਉਹ ਤੁਹਾਡੇ ਜਦੋਂ ਫਿੰਗਰ ਹੋਣੇ ਆ ਕਸਤੂਰੇ, ਉਸ ਤੋਂ ਬਾਅਦ ਤੁਹਾਨੂੰ TRC ਜਿਹੜੀ ਆ ਇਟਲੀ ਦੀ ਮਿਲਣੀ ਹੈ। ਪਰ ਇਨ ਕੇਸ ਜੇ ਮਾਲਕ ਮੁੱਕਰ ਜਾਂਦਾ ਵਾ ਭਈ ਮੇਰੇ ਤੋਂ ਕੰਮ ਨਹੀਂ ਹੈਗਾ, ਤਾਂ ਉਦੋਂ ਤੁਸੀਂ ਰੁੱਖ ਕਰਨਾ ਇਮੀਗ੍ਰੇਸ਼ਨ ਦਾ, ਵਕੀਲ ਕਿਸੇ ਵਧੀਆ ਦੀ ਮਦਦ ਨਾਲ, ਕਿਉਂਕਿ ਤੁਹਾਨੂੰ ਭਾਸ਼ਾ ਨਹੀਂ ਆਉਂਦੀ ਹੋਣੀ। ਪਰ ਕਈ ਜਗ੍ਹਾ ਕਸਤੂਰੇ ਵਾਲੇ ਤੁਹਾਡੀ ਮਦਦ ਕਰਦੇ ਆ, ਇੰਗਲਿਸ਼ ਜੇ ਤੁਹਾਨੂੰ ਆਉਂਦੀ ਆ ਤਾਂ ਵੀ ਉਹ ਮਦਦ ਕਰ ਦਿੰਦੇ, ਵਕੀਲ ਤੋਂ ਬਿਨਾਂ ਵੀ ਗੱਲ ਬਣ ਜਾਂਦੀ ਹੈ। ਤੁਸੀਂ ਕਸਤੂਰੇ ਪਹਿਲਾਂ ਪਹੁੰਚ ਕੇ ਆਏ ਕਿ ਮਾਲਕ ਮੇਰਾ ਬਈ ਆਹ ਮੇਰੇ ਤੋਂ ਪ੍ਰੂਫ ਆ, ਇਹਨੇ ਮੰਗਾਇਆ ਵਾ, ਹੁਣ ਇਹ ਕਹਿੰਦਾ ਮੇਰੇ ਤੋਂ ਕੰਮ ਨਹੀਂ ਹੈਗਾ। ਸੋ ਜਿਹਦੇ ਤੇ ਉੱਤੇ ਐਕਸ਼ਨ ਵੀ ਹੋ ਸਕਦਾ ਵਾ ਤੇ ਨਾਲ ਨਾਲ ਜਿਹੜਾ ਤੁਸੀਂ ਸਿਕਿਉਰ ਹੋ ਜਾਓਗੇ, ਕਿਉਂਕਿ ਬਹੁਤ ਹੀ ਪਿਛਲੀ ਵਾਰ ਫਲੂਸੀ ਵਿੱਚ ਇਦਾਂ ਹੋਇਆ, ਜਿਹਦੇ ਕਰਕੇ ਬਹੁਤਿਆਂ ਨੂੰ ਇਮੀਗ੍ਰੇਸ਼ਨ ਨੇ ਓਪਨ ਵਰਕ ਪਰਮਿਟ ਵੀ ਕਰਤੇ ਸੀ। ਸੋ ਇਸ ਕਰਕੇ ਘਬਰਾਇਆ ਨਾ ਕਰੋ, ਗੱਲ ਦੀ ਤਹਿ ਤੱਕ ਜਾਇਆ ਕਰੋ ਤੇ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਕਮੈਂਟ ਕਰਨ ਤੋਂ ਪਹਿਲਾਂ। ਤੇ ਪ੍ਰੋਸੈਸ ਜਿਹੜਾ ਵਾ ਹੱਲੇ ਸਲੋ ਚੱਲ ਰਿਹਾ ਵਾ ਪੇਪਰ ਜਮ੍ਹਾਂ ਦਾ, ਤੇ ਇਸ ਕਰਕੇ ਘਬਰਾਓ ਨਾ। ਜੇ ਕੋਈ ਪਹੁੰਚ ਗਿਆ ਵਾ ਤੇ ਹਲੇ ਕਿੱਟ ਨਹੀਂ ਜਮ੍ਹਾਂ ਹੋਈ ਪਰ ਐਂਟਰੀ ਦਾ ਪ੍ਰੂਫ ਤੁਹਾਡੇ ਕੋਲ ਆ ਗਿਆ, ਮਾਲਕ ਨੇ ਦੇ ਦਿੱਤਾ ਵਾ, ਨਹੀਂ ਦਿੱਤਾ ਤੁਸੀਂ ਮੰਗ ਸਕਦੇ ਆ। ਤੇ ਇਸ ਕਰਕੇ ਮੈਂ ਸੋਚਿਆ ਜਾਣਕਾਰੀ ਤੁਹਾਨੂੰ ਨਾਲ ਸਾਂਝੀ ਕਰਦਾ, ਕਿਉਂਕਿ ਬਹੁਤੀ ਵਾਰ ਕੀ ਹੈ, ਪਹੁੰਚ ਕੇ ਆਪਾਂ ਨੂੰ ਚੀਜ਼ਾਂ ਦਾ ਇਹ ਨਹੀਂ ਪਤਾ ਲੱਗਦਾ, ਇਸ ਕਰਕੇ ਆਪਾਂ ਘਬਰਾ ਜਾਂਦੇ ਹਾਂ। ਸੋ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਨਾ, ਦੱਸਿਓ ਜਾਣਕਾਰੀ ਕਿਵੇਂ ਲੱਗੀ। ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਰੱਬ ਰਾਖਾ।